ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਲੁਧਿਆਣੇ ਵਾਲੀ ਨਹਿਰ ਤੇ, ਜਿਹੜੀ ਵੇਰਕਾ ਦੇ ਕੋਲ ਦੀ ਜਾਂਦੀ ਆ, ਸਿੱਧਵਾਂ ਫੀਡਰ, ਸਿੱਧਵਾਂ ਬ੍ਰਾਂਚ ਕਿਹਨੂੰ ਕਹਿ ਦਿੰਦੇ ਆ। ਦੇਖੋ ਜੀ, ਇਹ ਸਾਰੀ ਹੁਣ ਪੱਕੀ ਹੋ ਚੱਲੀ ਆ, ਲੁਧਿਆਣੇ ਤੋਂ ਲੈ ਕੇ, ਪਿੱਛਿਓਂ ਦੋਰਾਹੇ ਤੋਂ ਲੈ ਕੇ ਸਾਰੀ ਪੱਕੀ ਆ। ਆਹ ਵੀ ਹੁਣ ਜਿੰਨੀ ਇਹਦੇ ਵਿੱਚ ਗੰਦਗੀ ਸੀ, ਸਾਰੀ ਕੱਢ ਦਿੱਤੀ ਗਈ ਆ। ਬਹੁਤ ਮੈਂ ਦੂਰ ਤੱਕ ਤੁਹਾਨੂੰ ਦਿਖਾਉਣਾ, ਮੈਕਸੀਮਮ ਜਿੱਥੇ ਤੱਕ ਨਹਿਰ ਜਾਂਦੀ, ਕਾਫੀ ਦੂਰ ਤੱਕ ਇਹ ਹੁਣ ਇਹਦੀ ਸਫਾਈ ਦੀ ਮੁਹਿੰਮ ਚੱਲ ਰਹੀ ਆ। ਤੇ ਸਾਨੂੰ ਆਪ ਨੂੰ ਵੀ ਚਾਹੀਦਾ ਵੀ ਵਾਤਾਵਰਨ ਨੂੰ ਸੁਥਰਾ ਰੱਖਣ ਦੀ ਖਾਤਰ ਤੇ ਇਹਨੂੰ ਸਾਫ਼ ਰੱਖੀਏ। ਹੁਣ ਕਿੰਨੀ ਵਧੀਆ ਬਣਾਤੀ ਆ, ਦੇਖੋ ਇਹਦੇ ਵਿੱਚ ਕਿੰਨੀ ਜ਼ਿਆਦਾ ਸਫਾਈ ਕੀਤੀ ਗਈ ਆ। ਤੇ ਹੁਣ ਇਹਦੇ ਵਿੱਚ ਪਾਣੀ ਵੀ ਸਾਫ਼ ਜਾਏਗਾ ਅਗਰ ਅਸੀਂ ਗੰਦਗੀ ਨਹੀਂ ਸੁੱਟਦੇ ਤਾਂ। ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਵਾਸਤੇ ਸਾਨੂੰ ਸਾਰਿਆਂ ਦਾ ਸਾਡਾ ਫਰਜ਼ ਬਣਦਾ ਵੀ ਜਿਸ ਤਰ੍ਹਾਂ ਹੁਣ ਇਹਨਾਂ ਨੇ ਇੱਕ ਵਾਰੀ ਕਲੀਨ ਕਰਤੀ ਹੈ ਨਹਿਰ ਸਰਕਾਰ ਵੱਲੋਂ, ਤੇ ਇਸੇ ਤਰੀਕੇ ਨਾਲ ਅਸੀਂ ਇਹਨੂੰ ਵੱਧ ਤੋਂ ਵੱਧ ਸਫਾਈ ਰੱਖੀਏ ਤੇ ਇਹਦੇ ਵਿੱਚ ਕਾਗਜ਼ ਪੱਤਰ ਜਾਂ ਲਿਫਾਫੇ ਵਗੈਰਾ ਨਾ ਸੁੱਟੀਏ, ਤਾਂ ਕਿ ਪਾਣੀ ਗੰਦਾ ਨਾ ਹੋ ਸਕੇ, ਦੂਸ਼ਿਤ ਨਾ ਹੋ ਸਕੇ। ਤੋ ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ। ਸੋ ਇੰਨਾ ਦਿਖਾਉਣ ਦਾ ਮਤਲਬ ਇਹ ਆ ਬਈ ਸਾਨੂੰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਪਹੁੰਚ ਸਕੇ। ਅਸੀਂ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਸਫਾਈ ਦੇ ਯੋਗਦਾਨ ਵਿੱਚ ਹਿੱਸਾ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਕਿੰਨੇ ਜ਼ੋਰ ਸ਼ੋਰ ਦੇ ਨਾਲ ਕੰਮ ਚੱਲ ਰਿਹਾ, ਕਿੰਨਾ ਵਧੀਆ ਤਰੀਕੇ ਦੇ ਨਾਲ ਇਹਨੂੰ ਪੱਕਿਆ ਕੀਤਾ ਜਾ ਰਿਹਾ ਹੈ। ਹੁਣ ਦੇਖੋ ਜਗ੍ਹਾ ਜਗ੍ਹਾ ਤੇ ਲੇਬਰ ਲੱਗੀ ਹੋਈ ਹੈ ਇਹਨੂੰ ਸਫਾਈ ਕਰਨ ਵਾਸਤੇ, ਠੀਕ ਕਰਨ ਵਾਸਤੇ ਜਾਂ ਪੱਕਿਆ ਕਰਨ ਵਾਸਤੇ। ਉਸ ਪਾਰ ਵੀ ਲੱਗੇ ਹੋਏ ਨੇ ਆਪਣੇ ਮਿਸਤਰੀ ਸਾਹਿਬਾਨ। ਉਹ ਦੇਖੋ ਪਿੱਛੋਂ ਨਵੀਂ ਇਹ ਪੱਕੀ ਹੋ ਕੇ ਆ ਰਹੀ ਆ ਤੇ ਗੱਡੀਆਂ ਲੱਗੀਆਂ ਨੇ, ਦੇਖੋ ਧੜਾ ਧੜ ਕੰਮ ਚੱਲ ਰਿਹਾ ਹੈ। ਤੇ ਅਗਰ ਗੌਰਮੈਂਟ ਸਾਨੂੰ ਇੰਨਾ ਕੁਛ ਕਰਕੇ ਦਿੰਦੀ ਆ ਤਾਂ ਸਾਡਾ ਵੀ ਇਹਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਹੋਣਾ ਚਾਹੀਦਾ। ਤੇ ਆਹ ਦੇਖੋ ਦੂਰ ਤੱਕ ਇਸੇ ਤਰੀਕੇ ਨਾਲ ਸਫਾਈ ਦਾ ਕੰਮ ਚੱਲ ਰਿਹਾ। ਦੇਖੋ ਕਿੰਨੀ ਮਿਹਨਤ ਆ, ਕਿਸ ਤਰੀਕੇ ਨਾਲ ਕਿੰਨੀ ਮਿਹਨਤ ਕਰਕੇ ਇਹਨੂੰ ਪੱਕਿਆਂ ਕਰ ਰਹੇ ਆ। ਸੋ ਇਸ ਕਰਕੇ ਇਹਦੇ ਵਿੱਚ ਗੰਦ ਨਾ ਪਾਇਆ ਜਾਵੇ, ਨਹਿਰ ਦੇ ਵਿੱਚ ਲਿਫਾਫੇ ਨਾ ਸੁੱਟੇ ਜਾਣ, ਕੂੜਾ ਕਰਕਟ ਆਪਾਂ ਹੋਰ ਥਾਂ ਤੇ ਸਿੱਟੋ ਜਿੱਥੇ ਆਪਾਂ ਨੂੰ ਜਗ੍ਹਾ ਨੋਮੀਨੇਟ ਕੀਤੀ ਆ। ਸੋ ਇਸ ਕਰਕੇ ਵੱਧ ਤੋਂ ਵੱਧ ਸਫਾਈ ਦਾ ਧਿਆਨ ਦਿਓ ਤੇ ਤਾਂ ਕਿ ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਕੋਈ ਜ਼ਿਆਦਾ ਪ੍ਰੋਬਲਮ ਨਾ ਪੈ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।